ਤੇ ਮੇਰੀ ਕਜ਼ਨ ਨੇ ਮੈਨੂੰ ਇਹ ਕਹਿ ਕੇ ਉੱਥੇ ਬੁਲਾਇਆ ਸੀ ਕਿ ਉੱਥੇ ਦੋ ਬੱਚੇ ਆ, ਬਸ ਉਹਨਾਂ ਦੀ ਕੇਅਰ ਕਰਨੀ ਆ, ਤੇਰੀ 150 ਰੁਪਏ ਰਿਆਲ ਸੈਲਰੀ ਹੋਊਗੀ, ਘੱਟੋ ਘੱਟ ਇੰਡੀਆ ਦੀ 25-30 ਹਜ਼ਾਰ ਸੈਲਰੀ। ਮੈਨੂੰ ਕੰਮ ਕਰਨ ਦਾ ਕੋਈ ਪ੍ਰੋਬਲਮ ਨਹੀਂ ਸੀ, ਪਰ ਉਹਨਾਂ ਮੇਰੇ ਨਾਲ ਕੁੱਟਮਾਰ ਵੀ ਬਹੁਤ ਕੀਤੀ ਤੇ ਮੇਰੇ ਪੈਸੇ ਵੀ ਨਹੀਂ ਦਿੱਤੇ ਮੈਨੂੰ। ਉਹਨਾਂ 5 ਮਹੀਨੇ ਤੱਕ ਮੈਂ ਕੰਮ ਕਰਦੀ ਰਹੀ। ਫਿਰ ਉਹਨਾਂ ਮੈਨੂੰ ਕਿਸੇ ਏਜੰਸੀ 'ਤੇ ਛੱਡਤਾ। ਉਹ ਏਜੰਸੀ ਵਾਲਿਆਂ ਨੇ ਵੀ ਮੈਨੂੰ ਬਹੁਤ ਕੁੱਟਮਾਰ ਕੀਤੀ ਤੇ ਮੇਰੇ ਕੋਲ ਜਿਹੜੇ ਪੈਸੇ ਸੀ ਉਹ ਵੀ ਮੇਰੇ ਤੋਂ ਖੋਹ ਲਏ ਗਏ। ਉਹਨਾਂ ਵੀਜ਼ੇ ਤੇ ਟਿਕਟ ਲਈ ਬਹੁਤ ਪੈਸੇ ਲਏ ਸੀ, 50-60 ਹਜ਼ਾਰ ਲਿਆ ਤਾ, ਪਰ ਮੈਨੂੰ ਉੱਥੇ ਜਾ ਕੇ ਪਤਾ ਲੱਗਿਆ ਕਿ ਵੀਜ਼ਾ ਤੇ ਟਿਕਟ ਉੱਧਰੋਂ ਫ੍ਰੀ ਹੁੰਦੇ ਆ ਤੇ ਮੇਰੀ ਕਜ਼ਨ ਨੇ ਮੇਰੇ ਪੈਸੇ ਖਾਧੇ ਸੀ।
ਹੂੰ ਹੂੰ
ਕਿ ਤੁਸੀਂ ਅਰਬ ਕੰਟਰੀਆਂ 'ਚ ਨਾ ਜਾਓ, ਸਪੈਸ਼ਲੀ ਓਮਾਨ ਵਿੱਚ ਨਾ ਜਾਓ, ਕਿਉਂਕਿ ਉੱਥੇ ਉਹ ਲੋਕ ਨਹੀਂ ਚੰਗੇ ਹੈਗੇ ਤੇ ਨਾ ਹੀ ਉਹ ਦੇਸ਼ ਚੰਗਾ।
ਅਰਬ ਦੇਸ਼ ਓਮਾਨ 'ਚੋਂ ਪੰਜਾਬੀ ਕੁੜੀਆਂ ਅਰਬਪਤੀਆਂ ਨੂੰ ਵੇਚੀਆਂ ਜਾਂਦੀਆਂ ਹਨ। ਵਾਪਸ ਆਈ ਪੀੜਤ ਪੰਜਾਬੀ ਕੁੜੀ ਨੇ ਕਈ ਵੱਡੇ ਖੁਲਾਸੇ ਕੀਤੇ ਹਨ। ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਯਤਨਾਂ ਨਾਲ ਇੱਕ ਪੰਜਾਬੀ ਕੁੜੀ ਸੁਰੱਖਿਅਤ ਵਾਪਸ ਪਰਤੀ ਹੈ। ਪੀੜਤ ਲੜਕੀ ਨੇ ਦੱਸਿਆ ਕਿ ਘਰ ਦਾ ਕੰਮ ਦੱਸ ਕੇ ਓਮਾਨ ਲਿਜਾ ਕੇ ਉਸ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਪਰੇਸ਼ਾਨ ਕੀਤਾ ਗਿਆ। ਉਸਨੇ ਹੋਰਨਾਂ ਕੁੜੀਆਂ ਨੂੰ ਕਿਹਾ ਕਿ ਅਰਬ ਜਾਣ ਦਾ ਕਦੇ ਵੀ ਯਕੀਨ ਨਾ ਕਰਨ।
ਮੈਂ 2024 'ਚ 7 ਮਈ ਨੂੰ ਵਿਦੇਸ਼ ਗਈ ਸੀਗੀ ਤੇ ਮੇਰੀ ਕਜ਼ਨ ਨੇ ਮੈਨੂੰ ਇਹ ਕਹਿ ਕੇ ਉੱਥੇ ਬੁਲਾਇਆ ਸੀ ਕਿ ਉੱਥੇ ਦੋ ਬੱਚੇ ਆ, ਬਸ ਉਹਨਾਂ ਦੀ ਕੇਅਰ ਕਰਨੀ ਆ, ਤੇਰੀ 150 ਰੁਪਏ ਰਿਆਲ ਸੈਲਰੀ ਹੋਊਗੀ, ਘੱਟੋ ਘੱਟ ਇੰਡੀਆ ਦੀ 25-30 ਹਜ਼ਾਰ ਸੈਲਰੀ।
ਹੂੰ।
ਉੱਥੇ ਜਾ ਕੇ ਪਤਾ ਲੱਗਿਆ ਕਿ ਬਸ ਬੱਚੇ ਹੀ ਨਹੀਂ, ਸਾਰਾ ਹੀ ਕੰਮ ਕਰਨਾ ਪੈਂਦਾ ਸੀਗਾ। ਮੈਨੂੰ ਕੰਮ ਕਰਨ ਦਾ ਕੋਈ ਪ੍ਰੋਬਲਮ ਨਹੀਂ ਸੀ, ਪਰ ਉਹਨਾਂ ਮੇਰੇ ਨਾਲ ਕੁੱਟਮਾਰ ਵੀ ਬਹੁਤ ਕੀਤੀ ਤੇ ਮੇਰੇ ਪੈਸੇ ਵੀ ਨਹੀਂ ਦਿੱਤੇ ਮੈਨੂੰ। ਉਹਨਾਂ 5 ਮਹੀਨੇ ਤੱਕ ਮੈਂ ਕੰਮ ਕਰਦੀ ਰਹੀ। ਫਿਰ ਉਹਨਾਂ ਮੈਨੂੰ ਕਿਸੇ ਏਜੰਸੀ 'ਤੇ ਛੱਡਤਾ। ਉਹ ਏਜੰਸੀ ਵਾਲਿਆਂ ਨੇ ਵੀ ਮੈਨੂੰ ਬਹੁਤ ਕੁੱਟਮਾਰ ਕੀਤੀ ਤੇ ਮੇਰੇ ਕੋਲ ਜਿਹੜੇ ਪੈਸੇ ਸੀ ਉਹ ਵੀ ਮੇਰੇ ਤੋਂ ਖੋਹ ਲਏ ਗਏ। ਉਹਨਾਂ ਨੇ ਫਿਰ ਦੂਜੇ ਘਰ ਮੈਨੂੰ ਘਰ ਲਈ ਕੰਮ ਭੇਜਿਆ ਤੇ ਉੱਥੇ ਵੀ ਮੇਰੇ ਨਾਲ ਕੁੱਟਮਾਰ ਕੀਤੀ ਗਈ। ਉਹਨਾਂ ਵੀ ਮੈਨੂੰ ਕੋਈ ਪੈਸਾ ਨਹੀਂ ਦਿੱਤਾ। ਮੈਂ ਉੱਥੇ ਜਾ ਕੇ ਸਿਰਫ 4-5 ਘਰਾਂ 'ਚ ਕੰਮ ਕੀਤਾ, ਮੈਨੂੰ ਕਿਤੋਂ ਵੀ ਪੈਸਾ ਨਹੀਂ ਮਿਲਿਆ। ਤੇ ਫਿਰ ਮੈਂ ਏਜੰਸੀ 'ਚ ਆਈ, ਏਜੰਸੀ ਵਾਲਿਆਂ ਨੇ ਮੇਰੀ ਮਦਦ ਕੀਤੀ ਸੀਗੀ ਤੇ ਉੱਥੇ ਮੈਂ ਜਾ ਕੇ ਦੇਖਿਆ ਕਿ ਓਮਾਨ ਵਿੱਚ ਬਹੁਤ ਹੀ ਕੁੜੀਆਂ ਫਸੀਆਂ ਸੀਗੀਆਂ ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਓਮਾਨ ਵਿੱਚ ਕੁੜੀਆਂ ਨਾ ਜਾਣ ਤੇ ਉੱਥੋਂ ਜਾਣ ਤੋਂ ਬਚਣ।
ਜਦੋਂ ਗਏ ਸੀ, ਕਿਹੜੇ ਵੀਜ਼ੇ ਦੀ ਤੁਹਾਡੇ ਨਾਲ ਗੱਲ ਹੋਈ ਸੀ? ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਕੰਮ ਦੇ ਵੀਜ਼ੇ ਤੇ ਗਏ ਸੀ ਜਾਂ ਤੁਹਾਨੂੰ ਟੂਰਿਸਟ ਵੀਜ਼ੇ ਤੇ ਭਜਾ ਤਾ ਇੱਥੇ?
ਨਹੀਂ, ਮੈਂ ਟੂਰਿਸਟ ਵੀਜ਼ੇ 'ਤੇ ਗਈ ਸੀਗੀ। ਟੂਰਿਸਟ।
ਗੱਲ ਵਰਕ ਪਰਮਿਟ ਦੀ ਹੋਈ ਸੀ?
ਹਾਂਜੀ, ਪਰ ਮੈਨੂੰ ਟੂਰਿਸਟ ਵੀਜ਼ੇ 'ਤੇ ਭੇਜਿਆ ਗਿਆ ਸੀਗਾ ਇੱਥੋਂ।
ਅੱਛਾ ਜੀ। ਕਿੰਨੇ ਪੈਸੇ ਲਏ ਸੀ?
ਮੇਰੇ ਤੋਂ ਉਹਨਾਂ ਵੀਜ਼ੇ 'ਤੇ ਟਿਕਟ ਲਈ ਬਹੁਤ ਪੈਸੇ ਲਏ ਸੀ, 50-60 ਹਜ਼ਾਰ ਲਿਆ ਤਾ, ਪਰ ਮੈਨੂੰ ਉੱਥੇ ਜਾ ਕੇ ਪਤਾ ਲੱਗਿਆ ਕਿ ਵੀਜ਼ਾ ਤੇ ਟਿਕਟ ਉੱਧਰੋਂ ਫ੍ਰੀ ਹੁੰਦੇ ਆ ਤੇ ਮੇਰੀ ਕਜ਼ਨ ਨੇ ਮੇਰੇ ਪੈਸੇ ਖਾਧੇ ਸੀ।
ਹੂੰ ਹੂੰ ਹੂੰ।
ਹਾਂਜੀ।
ਤੇ ਸੰਤ ਸੀਚੇਵਾਲ ਜੀ ਨਾਲ ਕਿਵੇਂ ਪਹੁੰਚ ਹੋਈ?
ਇੱਥੋਂ ਫਿਰ ਮੈਨੂੰ ਪਤਾ ਲੱਗਿਆ ਕਿ ਇੱਕ ਬਾਬਾ ਸੀਚੇਵਾਲ ਦਾ ਹੈਗਾ, ਉਹ ਕੁੜੀਆਂ ਦੀ ਮਦਦ ਕਰਦੇ ਆ ਤੇ ਮੈਂ ਫਿਰ ਉਹਨਾਂ ਨਾਲ ਕੰਟੈਕਟ ਕੀਤਾ, ਉਹਨਾਂ ਨੇ ਮੈਨੂੰ ਉਹ ਸਾਰਾ ਕੁਝ ਦੱਸਿਆ ਤੇ ਮੈਂ ਇੱਥੋਂ ਤੱਕ ਪਹੁੰਚੀ।
ਹਾਂਜੀ।
ਹੋਰ ਕੀ ਕੀ ਤਸ਼ੱਦਦ ਉੱਥੇ ਝੱਲਣਾ ਪਿਆ ਤੁਹਾਨੂੰ?
ਬਹੁਤ ਕੁਝ, ਮਾਰ ਕੁੱਟ। ਇਕੱਲੀ ਮੈਂ ਹੀ ਨਹੀਂ, ਬਹੁਤ ਕੁੜੀਆਂ ਉੱਥੋਂ ਦੀਆਂ ਇੱਦਾਂ ਦੀਆਂ ਵਾ ਕਿ ਜਿਹੜੀਆਂ ਜੇਲ੍ਹ ਕੱਟ ਕੇ ਵੀ ਉਹਨਾਂ ਨੂੰ ਪੈਸੇ ਭਰ ਕੇ ਇੱਧਰ ਆਉਣ ਦੀ ਅਨੁਮਤੀ ਨਹੀਂ ਦਿੱਤੀ ਜਾਂਦੀ। ਅਤੇ ਮੈਂ ਇਹੀ ਕਹਿਣਾ ਚਾਹਾਂਗੀ।
ਕਿੰਨੀਆਂ ਕੁ ਕੁੜੀਆਂ ਹੋਰ ਹੋਣਗੀਆਂ?
ਉੱਥੇ 100 ਕੁੜੀਆਂ ਵਾ ਜਿੱਥੋਂ ਤੱਕ ਮੈਂ ਆ, 100 ਕੁੜੀਆਂ ਹੈਗੀਆਂ ਵਾ, ਪਰ ਘਰਾਂ 'ਚ ਕੰਮ ਕਰਦੀਆਂ ਵੀ ਬਹੁਤ ਕੁੜੀਆਂ ਵਾ, ਪੰਜਾਬ ਦੀਆਂ ਵੀ ਆ ਅਤੇ ਬਾਹਰ ਦੀਆਂ ਵੀ ਆ।
ਵਾਪਸ ਆਉਣੀਆਂ ਚਾਹੁੰਦੇ ਹੋ?
ਹਾਂਜੀ, ਵਾਪਸ ਚੁਣੀਆਂ ਆਉਂਦੀਆਂ, ਪਰ ਉਹਨਾਂ ਦੀ ਅਰਬਾਬ ਦੀ ਅਨੁਮਤੀ ਤੋਂ ਬਗੈਰ ਉਹ ਨਹੀਂ ਆ ਸਕਦੀਆਂ। ਪੈਸਾ ਭਰਨ ਤੋਂ ਬਾਅਦ ਵੀ ਉਹਨਾਂ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ।
ਹੁਣ ਕੋਈ ਉਮੀਦ ਸੀਗੀ ਵਾਪਸ ਆਉਂਗੇ, ਇਦਾਂ ਦੀ ਗੱਲਬਾਤ? ਜਦੋਂ ਉੱਥੇ ਤੁਹਾਡੇ ਤੇ ਤਸ਼ੱਦਦ ਹੁੰਦਾ ਸੀ, ਸੋਚਿਆ ਸੀ ਕਦੇ ਵਾਪਸ ਆਉਣਾ ਹੋਊਗਾ ਇੱਥੇ?
ਉਮੀਦ ਤਾਂ ਸੋਚਿਆ ਤਾਂ ਨਹੀਂ ਸੀ, ਪਰ ਜਦੋਂ ਬਾਬਾ ਸੀਚੇਵਾਲ ਜੀ ਨਾਲ ਗੱਲ ਹੋਈ ਤਾਂ ਮੈਨੂੰ ਉਮੀਦ ਜਾਗੀ ਮੇਰੇ ਦਿਲ 'ਚ ਕਿ ਮੈਂ ਵਾਪਸ ਜਾਊਂਗੀ। ਫਿਰ ਇਹਨਾਂ ਨੇ ਮੇਰੀ ਮਦਦ ਕੀਤੀ ਸੀ, ਐਮਬੈਸੀ ਨੂੰ ਮੇਲ ਪਾਈ ਤਾਂ ਮੈਂ ਇੱਥੋਂ ਤੱਕ ਪਹੁੰਚੀ।
ਹੁਣ ਘਰੇ ਵਾਪਸ ਪਰਤੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਹਾਂਜੀ, ਬਹੁਤ ਵਧੀਆ ਮੈਂ ਮਹਿਸੂਸ ਕਰ ਰਹੀ ਹਾਂ। ਮੈਂ ਘਰੇ ਵਾਪਸ ਆ ਚੁੱਕੀ ਹਾਂ ਆਪਣੇ। ਮੈਂ ਬਾਬਾ ਜੀ ਨੂੰ ਧੰਨਵਾਦ ਕਰਦੀ ਹਾਂ ਕਿ ਮੇਰੀ ਉਹਨਾਂ ਮਦਦ ਕੀਤੀ।
ਬਹੁਤ ਸਾਰੀਆਂ ਅਜਿਹੀਆਂ ਹੋਰ ਵੀ ਨੌਜਵਾਨ ਪੀੜ੍ਹੀ ਦੇ ਵਿੱਚ ਲੜਕੇ ਲੜਕੀਆਂ ਹੋਣਗੇ ਜਿਹੜੇ ਵਿਦੇਸ਼ ਜਾਣ ਦੀ ਚਾਹਨਾ ਰੱਖਦੇ ਨੇ ਸੁਨਹਿਰੀ ਭਵਿੱਖ ਦੀ ਭਾਲ ਦੇ ਵਿੱਚ, ਪਰ ਕਿਤੇ ਨਾ ਕਿਤੇ ਉਹਨਾਂ ਦੇ ਹੱਥ ਨਿਰਾਸ਼ਾ ਲੱਗ ਰਹੀ ਹੈ। ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਅਰਬ ਕੰਟਰੀਆਂ 'ਚ ਨਾ ਜਾਓ, ਸਪੈਸ਼ਲੀ ਓਮਾਨ ਵਿੱਚ ਨਾ ਜਾਓ, ਕਿਉਂਕਿ ਉੱਥੇ ਉਹ ਲੋਕ ਨਹੀਂ ਚੰਗੇ ਹੈਗੇ ਅਤੇ ਨਾ ਹੀ ਉਹ ਦੇਸ਼ ਚੰਗਾ।
ਬਹੁਤ ਦੁੱਖ ਦੀ ਗੱਲ ਆ ਕਿ ਲਗਾਤਾਰ ਅਸੀਂ 3 ਸਾਲ ਤੋਂ ਜਿਹੜੇ ਖਾਸ ਕਰਕੇ ਓਮਾਨ ਦੇ ਵਿੱਚ ਲੜਕੀਆਂ ਜਾਂਦੀਆਂ ਤੇ ਇਹਨਾਂ ਦੇ ਨਾਲ ਜੋ ਧੱਕਾ ਹੋ ਰਿਹਾ, ਉਹਦੀ ਗੱਲ ਅਸੀਂ ਸਰਕਾਰ ਦੇ ਮੂਹਰੇ ਵੀ ਰੱਖ ਚੁੱਕੇ ਹਾਂ, ਸੰਸਦ 'ਚ ਵੀ ਉਠਾ ਚੁੱਕੇ ਹਾਂ ਤੇ ਇਹ ਲਗਾਤਾਰ ਹੋ ਰਿਹਾ, ਕਿਉਂਕਿ ਇੱਥੋਂ ਜਿਹੜੀਆਂ ਲੜਕੀਆਂ ਹੈਗੀਆਂ ਉੱਥੇ ਜਾ ਕੇ ਕੋਈ ਇਹਨਾਂ ਦੇ ਨਾਲ ਅਰਬੀ ਦੇ ਵਿੱਚ ਉਹਦਾ ਕੰਟੈਕਟ ਕੋਈ ਕਰ ਲੈਂਦੇ ਹੈਗੇ ਉਹਦਾ ਇਕਰਾਰਨਾਮਾ, ਤੇ ਇਹ ਜਿਹੜੇ ਬਾਅਦ ਦੇ ਵਿੱਚ ਜਿਹੜੇ ਹੈ ਇਹਨਾਂ ਨੂੰ ਕੁੱਟ ਕਟਾਪਾ ਸ਼ੁਰੂ ਕਰ ਦਿੰਦਾ, ਕੰਮ ਕਰਾ ਲੈਂਦੇ ਆ, ਪੈਸੇ ਨਹੀਂ ਦਿੰਦੇ। ਸੋ ਅਸੀਂ ਪਿਛਲੀ ਵਾਰੀ ਵੀ ਜਦੋਂ ਸਾਡੇ ਕੋਲ ਕੁਝ ਲੜਕੀਆਂ ਦੇ ਫੋਨ ਆਏ, ਉਹਨਾਂ ਨੇ ਆਪਣੇ ਮੈਸੇਜ ਭੇਜੇ, ਵੀਡੀਓ ਭੇਜੀਆਂ ਤੇ 70 ਲੜਕੀਆਂ ਜਿਹੜੀਆਂ ਸੀ ਉਸ ਵੇਲੇ ਉਹਨਾਂ ਦੇ ਵਿੱਚੋਂ ਜਿਹੜੀਆਂ ਹੈਗੀਆਂ ਕਾਫੀ ਲੜਕੀਆਂ ਆਈਆਂ, 4 ਲੜਕੀਆਂ ਹੁਣ ਜਿਹੜੀਆਂ ਹੈਗੀਆਂ 2 ਫਰਵਰੀ ਨੂੰ ਵਾਪਸ ਆਈਆਂ, ਜਿਨ੍ਹਾਂ ਦੇ ਵਿੱਚ 3 ਪੰਜਾਬ ਦੀਆਂ ਤੇ ਇੱਕ ਕੇਰਲ ਦੀ ਲੜਕੀ ਆਈ ਹੈ। ਤੇ ਇਹ ਜਿਹੜੀ ਹੈਗੀ ਆ ਇਹ ਲੜਕੀ 2 ਮਈ ਦੇ ਵਿੱਚ 24 ਦੇ ਵਿੱਚ ਇਹ ਗਈ ਸੀ। ਇਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਆਪਣੀ ਇਹਨਾਂ ਦੀ ਕਜ਼ਨ ਸੀ ਲੜਕੀ ਕੋਈ ਉੱਥੇ ਫਸੀ ਹੋਈ ਸੀ ਤੇ ਉਹਨਾਂ ਨੇ ਇਹਨਾਂ ਨੂੰ ਕਹਿ ਕੇ ਭੇਜ ਦਿੱਤਾ ਤੇ ਇਹ ਉਹ ਆਪ ਆ ਗਈ ਤੇ ਇਹ ਉੱਥੇ ਫਸ ਗਈ। ਸੋ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਉਸ ਵੇਲੇ ਵੀ ਅਸੀਂ ਐਮਬੈਸੀ ਨੂੰ ਇਹਨਾਂ ਦੀ ਜਿਹੜੀ ਹੈਗੀ ਆ ਭੇਜੀ ਸੀਗੀ ਰਿਕੁਐਸਟ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਲਿਆਂਦਾ ਜਾਵੇ। ਤੇ ਕਿਉਂਕਿ ਜਦੋਂ ਇਹ ਕੰਮ ਦੇ ਉੱਤੇ ਉਹਨਾਂ ਨੂੰ ਕੁੱਟਦੇ ਮਾਰਦੇ ਆ ਤੇ ਫਿਰ ਇਹ ਲੜਕੀਆਂ ਤੇ ਜਿਹੜੀਆਂ ਹੈਗੀਆਂ ਬਾਹਰ ਆ ਜਾਂਦੀਆਂ, ਪਾਸਪੋਰਟ ਜਿਹੜੇ ਹੁੰਦੇ ਆ ਉਹ ਰਬਾਬ ਦੇ ਕੋਲ ਹੁੰਦੇ ਆ, ਉਹ ਕੁਛ ਨਾ ਕੁਛ ਪੈਸੇ ਭਾਲਦੇ ਹੁੰਦੇ ਆ, ਜਾਂ ਉਹ ਪਾਸਪੋਰਟ ਨਹੀਂ ਦਿੰਦੇ ਜਾਂ ਕੋਰਟ ਵਿੱਚ ਕੇਸ ਕਰ ਦਿੰਦੇ, ਬੜੀ ਮੁਸ਼ਕਲ ਆ ਰਹੀ ਹੈ। ਸੋ ਜਦੋਂ ਤੋਂ ਇਹ ਗੱਲ ਸ਼ੁਰੂ ਹੋਈ ਹੈ, ਅਸੀਂ ਸਰਕਾਰ ਨੂੰ ਬੇਨਤੀ ਕੀਤੀ ਸੀ। ਹੁਣ ਦਿੱਲੀ ਤਾਂ ਕਾਫੀ ਸਖਤੀ ਹੋ ਗਈ ਹੈ, ਲੜਕੀਆਂ ਨਹੀਂ ਹੁਣ ਉਧਰ ਨੂੰ ਜਾ ਰਹੀਆਂ, ਪਰ ਵਾਇਆ ਬੰਬਈ ਫਿਰ ਉੱਥੇ ਜਿਹੜਾ ਹੈਗਾ ਉਹੀ ਕੰਮ ਹੋ ਰਿਹਾ। ਅਸੀਂ ਇਹ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਵੀ ਬੰਬਈ ਦੇ ਏਅਰਪੋਰਟ ਦੇ ਉੱਤੇ ਵੀ ਸਖਤੀ ਕੀਤੀ ਜਾਵੇ ਤਾਂ ਕਿ ਜਿਹੜੇ ਏਜੰਟ ਆ ਬੰਬਈ ਵਾਇਆ ਬੰਬਈ ਜਿਹੜਾ ਹੈਗਾ ਲੜਕੀਆਂ ਨੂੰ ਭੇਜ ਰਿਹਾ, ਉਹ ਨਾ ਜਾਣ। ਹੁਣ ਤੱਕ 130 ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ ਤੇ ਇਹਨਾਂ ਦੇ ਨਾਲ ਕਾਫੀ ਲੜਕੀਆਂ ਹੋਰ ਵੀ ਵਾਪਸ ਆ ਚੁੱਕੀਆਂ। ਇਸ ਵੇਲੇ ਜੋ ਸਾਨੂੰ ਲੜਕੀ ਨੇ ਦੱਸਿਆ ਕਿ 100 ਦੇ ਕਰੀਬ ਲੜਕੀਆਂ ਹਜੇ ਉੱਥੇ ਹੋਰ ਫਸੀਆਂ ਹੋਈਆਂ। ਅੱਗੇ 70 ਸੀ, 70 ਤੋਂ ਹੁਣ 100 ਹੋ ਗਈਆਂ, ਹੋਰ ਵੱਧ ਗਈਆਂ। ਸੋ ਇਹ ਜਿਹੜਾ ਰੈਗੂਲਰ ਧੰਦਾ ਚੱਲ ਰਿਹਾ, ਜਿਹਦੇ ਵਿੱਚ ਕੁਝ ਇਹੋ ਜਿਹੇ ਏਜੰਟ ਰਲੇ ਹੋਏ ਆ। ਇਹ ਟਾਰਗੇਟ ਕਿਹਨਾਂ ਨੂੰ ਕਰਦੇ ਆ? ਬਿਲਕੁਲ ਗਰੀਬ ਪਰਿਵਾਰਾਂ ਨੂੰ ਟਾਰਗੇਟ ਕਰਦੇ ਆ ਤੇ ਉਹਨਾਂ ਨੂੰ ਲਾਲਚ ਦੇ ਦਿੰਦੇ ਆ ਵੀ ਇੰਨੇ ਪੈਸੇ ਮਿਲਣਗੇ, ਤੁਹਾਡੇ ਕੋਲ ਪੈਸਾ ਥੋੜ੍ਹੇ ਬਹੁਤੇ ਪੈਸੇ ਜਿੰਨੇ ਕੋਈ ਦਿੰਦਾ, ਕਿ ਕੋਈ ਲੱਖ 2 ਲੱਖ ਜਾਂ ਥੋੜ੍ਹੇ ਬਹੁਤੇ ਲੈ ਕੇ ਤੇ ਉਹਨਾਂ ਨੂੰ ਭੇਜ ਦਿੰਦੇ ਆ। ਪਰ ਉੱਥੇ ਜਾ ਕੇ ਜਿਹੜਾ ਹੈ ਇਹਨਾਂ ਦਾ ਜਿਸਮਾਨੀ ਸ਼ੋਸ਼ਣ ਵੀ ਹੁੰਦਾ ਤੇ ਇਹਨਾਂ ਦੇ ਨਾਲ ਮਾਨਸਿਕ ਤਸੀਹੇ ਵੀ ਦਿੱਤੇ ਜਾਂਦੇ ਆ। ਪਰ ਅਫਸੋਸ ਹੈ ਕਿ ਇਹ ਵਰਤਾਰਾ ਰੁਕ ਨਹੀਂ ਰਿਹਾ। ਅਸੀਂ ਇਹ ਵੀ ਜਿਹੜਾ ਹੈ ਕਾਫੀ ਸਮੇਂ ਪਿੱਛੋਂ ਇਹ ਲੜਕੀ 1.5 ਸਾਲ ਪਿੱਛੋਂ ਵਾਪਸ ਆਈ ਹੈ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜਾ ਹੈ ਵਿਦੇਸ਼ ਵਿਭਾਗ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਜੋ ਕੁਝ ਵੀ ਇਹ ਵਰਤਾਰਾ ਹੋ ਰਿਹਾ, ਇਹਨਾਂ ਨੂੰ ਰੋਕਿਆ ਜਾਵੇ ਤਾਂ ਕਿ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਦਾ ਜਿਹੜਾ ਸ਼ੋਸ਼ਣ ਹੋ ਰਿਹਾ, ਇਹਨੂੰ ਰੋਕਿਆ ਜਾਵੇ। ਇਹਦੇ ਵਾਸਤੇ ਅਸੀਂ ਜਿਹੜੇ ਖਾਸ ਕਰਕੇ ਅਸੀਂ ਜਿੰਨੇ ਵੀ ਬਾਹਰ ਜਾਣਦੇ ਆ ਇਸ ਜਾਂ ਸਾਡੇ ਪਰਿਵਾਰਾਂ ਦੇ ਵਿੱਚ ਹੁੰਦਾ ਕਿ ਅਸੀਂ ਇਹਨਾਂ ਮੁਲਕਾਂ 'ਚ ਜਾਣਾ, ਅਸੀਂ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਣੀਆਂ ਲੜਕੀਆਂ ਨੂੰ ਓਮਾਨ ਭਾਵ ਮਾਸਕਟ ਜਾਂ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ। ਇੱਥੇ ਕੋਈ ਜਿਹੜਾ ਹੈ ਬਹੁਤ ਇਹਨਾਂ ਦਾ ਹਾਲ ਜੋ ਅਸੀਂ ਦੇਖ ਰਹੇ ਹਾਂ ਲਗਾਤਾਰ ਮੁਸ਼ਕਲ ਆ। ਸੋ ਇਹ ਲਾਲਚ ਵਿੱਚ ਨਾ ਆਓ, ਇੱਥੇ ਥੋੜ੍ਹੀ ਖਾ ਲਓ, ਜਦੋਂ ਉੱਥੇ ਜਾ ਕੇ ਫਸ ਜਾਂਦੇ ਆ ਉਹਨਾਂ ਦੀ ਜਿਹੜੀ ਦਰਦ ਹੁੰਦਾ ਉਹ ਝੱਲਣਾ ਵੀ ਬੜਾ ਮੁਸ਼ਕਲ ਹੁੰਦਾ। ਮਾਂ ਬਾਪ ਉਦੋਂ ਜ਼ਿਆਦਾ ਦੁਖੀ ਹੁੰਦਾ ਜਦੋਂ ਧੀ ਦਾ ਫੋਨ ਆਵੇ ਕਿ ਮੇਰੇ ਨਾਲ ਇੱਦਾਂ ਗਲਤ ਹੋ ਰਿਹਾ, ਮੈਨੂੰ ਟੌਰਚਰ ਕੀਤਾ ਜਾ ਰਿਹਾ ਜਾਂ ਮੈਨੂੰ ਇਹਦੇ ਵਾਸਤੇ ਮੇਰਾ ਗਲਤ ਫਾਇਦਾ ਲਿਆ ਜਾਂਦਾ, ਤਾਂ ਫਿਰ ਮਾਂ ਬਾਪ ਵੱਖਰੇ ਦੁਖੀ ਹੁੰਦੇ ਆ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗੇ, ਇੱਥੇ ਥੋੜ੍ਹੀ ਖਾ ਲਓ, ਇਹਨਾਂ ਓਮਾਨ ਦੇ ਵਿੱਚ ਖਾਸ ਕਰਕੇ ਲੜਕੀਆਂ ਨੂੰ ਇਹਨਾਂ ਦੇ ਅਰਬ ਮੁਲਕਾਂ 'ਚ ਨਾ ਭੇਜੋ, ਇੱਥੇ ਇਹਨਾਂ ਦੀ ਬੜਾ ਨਿਰਾਦਰ ਹੁੰਦਾ। ਸੋ ਇਹੀ ਸਾਡੀ ਬੇਨਤੀ ਹੈ ਤੇ ਸਰਕਾਰ ਨੂੰ ਬੇਨਤੀ ਹੈ ਕਿ ਇਹ ਜਿਹੜੇ ਟਰੈਵਲ ਏਜੰਟ ਆ, ਇਹਨਾਂ ਤੇ ਜ਼ਰੂਰ ਸ਼ਿਕੰਜਾ ਕੱਸਿਆ ਜਾਵੇ ਤਾਂ ਕਿ ਇਹੋ ਜਿਹੀਆਂ ਧੀਆਂ ਦੀ ਜਿਹੜੀ ਇੱਜ਼ਤ ਪੱਤ ਰੁਲਦੀ ਹੈ, ਇਹ ਨਾ ਰੁਲੇ।